ਨੂੰ ਵੀ ਕਮੀਆਂ ਪੇਸ਼ੀਆਂ ਪਾਈਆਂ ਗਈਆਂ। ਇਹਨਾਂ ਨੂੰ ਪਹਿਲੇ ਵੀ ਅਸੀਂ ਦਿੱਤਾ ਸੀ ਸੁਧਾਰ ਕਰਨ ਲਈ। ਉਹ ਕਮੀਆਂ ਪੇਸ਼ੀਆਂ ਇਹ ਕਰ ਸਕਦੇ ਆ ਸੁਧਾਰ, ਕੋਈ ਉਹ 'ਚ ਵੱਡੀ ਗੱਲ ਨਹੀਂ ਹੈ। ਔਰ ਇਹਨਾਂ ਨੂੰ ਅਸੀਂ ਸਮਝਾਉਣਾ ਚਾਹੁੰਦੇ ਹਾਂ ਕਿ ਇਹ ਕਮੀਆਂ ਪੇਸ਼ੀਆਂ ਜਲਦੀ ਤੋਂ ਜਲਦੀ ਵਿਦਇਨ 10 ਡੇਜ਼ ਇਹ ਪੂਰੀਆਂ ਕਰਨ। ਤੇ ਹੈ ਮੁਲਾਜ਼ਮਾਂ ਲਈ, ਤਾਂ ਕਿ ਉਹ ਪਸੀਨਾ ਜਿਹੜਾ ਉਹਨਾਂ ਨੂੰ ਆ ਰਿਹਾ, ਉਹ ਪਸੀਨਾ ਵਿੱਚ ਖਾਣ ਵਾਲੀ ਚੀਜ਼ ਤੇ ਨਾ ਪਵੇ, ਠੀਕ ਹੈ। ਉਹਨਾਂ ਨੂੰ ਟੋਪੀਆਂ ਪਾਉਣੀਆਂ ਚਾਹੀਦੀਆਂ, ਉਹਨਾਂ ਨੂੰ ਗਲਵਜ਼ ਔਰ ਮਾਸਕ ਪਾਉਣੇ ਚਾਹੀਦੇ।
ਮਿਸ਼ਨ ਤੰਦਰੁਸਤ ਪੰਜਾਬ ਤਹਿਤ ਜ਼ਿਲ੍ਹੇ ਵਿੱਚ ਲੋਕਾਂ ਸਾਫ਼ ਅਤੇ ਮਿਆਰੀ ਖਾਦਕ ਪਦਾਰਥ ਮੁਹੱਈਆ ਕਰਵਾਉਣ ਸਿਹਤ ਵਿਭਾਗ ਦੀ ਜ਼ਿੰਮੇਵਾਰੀ ਹੈ। ਇਸੇ ਲਗਾਤਾਰ ਫੂਡ ਟੀਮ ਵੱਲੋਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵੱਖ-ਵੱਖ ਹਿੱਸਿਆਂ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਦੇ ਤਹਿਤ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਭਾਟੀਆ, ਫੂਡ ਅਫਸਰ ਮੁਨੀਸ਼ ਸੋਢੀ ਦੀ ਟੀਮ ਵੱਲੋਂ ਕਸਬਾ ਮੁਕੇਰੀਆ ਤੇ ਹਾਜ਼ੀਪੁਰ ਵਿੱਚ ਮਠਿਆਈਆਂ ਬਣਾਉਣ ਵਾਲੀ ਫੈਕਟਰੀ ਵਿੱਚ ਚੈਕਿੰਗ ਕੀਤੀ ਗਈ ਹੈ ਤੇ ਸਿਹਤ ਵਿਭਾਗ ਵੀ ਦੇਖ ਕੇ ਹੈਰਾਨ ਰਹਿ ਗਿਆ ਕਿ ਮਠਿਆਈਆਂ ਵੀ ਤੇ ਘਟੀਆ ਜਗ੍ਹਾ ਵਿੱਚ ਤਿਆਰ ਕੀਤੀਆਂ ਜਾ ਰਹੀਆਂ ਨੇ। ਕਈ ਮਠਿਆਈਆਂ ਤਾਂ ਨੰਗੀਆਂ ਹੀ ਪਈਆਂ ਸਨ ਤੇ ਬਣਾਉਣ ਵਾਲਿਆਂ ਵੱਲੋਂ ਕੋਈ ਮਾਸਕ ਜਾਂ ਨਾ ਹੀ ਕੋਈ ਦਸਤਾਨੇ ਪਾਏ ਹੋਏ ਸੀ। ਗਰਮੀ ਨਾਲ ਆਇਆ ਪਸੀਨਾ ਵੀ ਮਠਿਆਈ ਵਿੱਚ ਪੈ ਰਿਹਾ ਸੀ। ਕਈਆਂ ਦੀ ਤਾਂ ਮਿਆਦ ਵੀ ਲੰਘ ਚੁੱਕੀ ਸੀ। ਇਸ ਤੇ ਸਿਹਤ ਵਿਭਾਗ ਵੱਲੋਂ ਘਟੀਆ ਮਠਿਆਈ ਨਸ਼ਟ ਤੇ ਕਰਵਾਈ ਗਈ ਹੈ ਤੇ ਸੈਂਪਲ ਵੀ ਲਏ ਗਏ ਨੇ ਤੇ ਤਾੜਨਾ ਕਰਕੇ ਇਸ ਨੂੰ ਇੰਪਰੂਵਮੈਂਟ ਨੋਟਿਸ ਵੀ ਜਾਰੀ ਕੀਤਾ ਗਿਆ ਹੈ।
ਜਾਂ ਕੋਈ ਵੀ ਇੱਦਾਂ ਆਈਟਮਸ ਜਿੱਥੇ ਬਣ ਰਹੀਆਂ ਆ, ਉੱਥੇ ਅਸੀਂ ਫਰੀਕੁਐਂਟਲੀ ਵਿਜ਼ਿਟ ਕਰ ਰਹੇ ਹਾਂ। ਔਰ ਉਹਦੇ ਦੌਰਾਨ ਹੀ ਅਸੀਂ ਅੱਜ ਮੁਕੇਰੀਆਂ ਦਾ ਵੀ ਟੂਰ ਲਾਇਆ, ਜਿੱਥੇ ਜਿਹੜੀ ਇੱਥੇ ਇੱਕ ਵੱਡੀ ਜਿਹੀ ਮੈਨੂਫੈਕਚਰਿੰਗ ਸਾਈਟ ਹੈਗੀ ਹੈ, ਰਸਗੁੱਲੇ, ਗੁਲਾਬ ਜਾਮੁਨ ਔਰ ਜਿੰਨੀਆਂ ਵੀ ਬਾਕੀ ਤਰ੍ਹਾਂ ਦੀ ਮਿਠਾਈਆਂ ਬਣਦੀਆਂ ਇੱਥੇ, ਪੇਠਾ ਵਗੈਰਾ ਵੀ ਬਣਦਾ ਆ, ਉਹਨੂੰ ਅਸੀਂ ਚੈਕਿੰਗ ਕਰਨ ਲਈ ਆਏ ਹਾਂ। ਇਹਨਾਂ ਦੇ ਇੱਥੇ ਥੋੜ੍ਹੀਆਂ ਬਹੁਤੀਆਂ ਸਾਨੂੰ ਵੀ ਕਮੀਆਂ ਪੇਸ਼ੀਆਂ ਪਾਈਆਂ ਗਈਆਂ। ਇਹਨਾਂ ਨੂੰ ਪਹਿਲੇ ਵੀ ਅਸੀਂ ਦਿੱਤਾ ਸੀ ਸੁਧਾਰ ਕਰਨ ਲਈ। ਉਹ ਕਮੀਆਂ ਪੇਸ਼ੀਆਂ ਇਹ ਕਰ ਸਕਦੇ ਆ ਸੁਧਾਰ, ਕੋਈ ਉਹ 'ਚ ਵੱਡੀ ਗੱਲ ਨਹੀਂ ਹੈ। ਔਰ ਇਹਨਾਂ ਨੂੰ ਅਸੀਂ ਸਮਝਾਉਣਾ ਚਾਹੁੰਦੇ ਹਾਂ ਕਿ ਇਹ ਕਮੀਆਂ ਪੇਸ਼ੀਆਂ ਜਲਦੀ ਤੋਂ ਜਲਦੀ ਵਿਦਇਨ 10 ਡੇਜ਼ ਇਹ ਪੂਰੀਆਂ ਕਰਨ, ਐਟਲੀਸਟ 1 ਵੀਕ 'ਚ, ਕਿਉਂਕਿ ਇਹ ਤਿਉਹਾਰੀ ਸੀਜ਼ਨ 'ਚ ਅਸੀਂ ਨਹੀਂ ਚਾਹੁੰਦੇ ਕਿ ਜੋ ਲੋਕਾਂ ਦੀ ਸਿਹਤ ਦੇ ਨਾਲ ਕੋਈ ਖਿਲਵਾੜ ਹੋਵੇ। ਸੋ ਇਹਨਾਂ ਨੂੰ ਖਾਸ ਚੇਤਾਵਨੀ ਹੈਗੀ ਹੈ ਔਰ ਅਸੀਂ ਇੰਪਰੂਵਮੈਂਟ ਨੋਟਿਸ ਵੀ ਦੇ ਕੇ ਜਾ ਰਹੇ ਹਾਂ ਕਿ ਇਹ ਚੀਜ਼ਾਂ ਜਿਹੜੀਆਂ ਆ ਨਹੀਂ ਹੋਣੀਆਂ ਚਾਹੀਦੀਆਂ ਅੱਗੇ ਤੋਂ। ਦੂਸਰੀ ਗੱਲ ਹੈਗੀ ਹੈ ਕਿ ਇਹਨਾਂ ਕੋਲ ਮਾੜਾ ਜਿਹਾ ਸਮਾਨ ਆਪਾਂ ਨੂੰ ਲੱਭਿਆ ਵੀ ਹੈ ਕਿ ਜਿਹੜਾ ਮਿਆਦ ਪੁੱਗਾ ਹੈਗਾ ਸੀ, ਉਹਨੂੰ ਇਮੀਡੀਏਟਲੀ ਅਸੀਂ ਸਟਵਾਇਆ ਵੀ ਹੈ ਔਰ ਮੈਡੀਕਲ ਵੀ ਚੈੱਕ ਕੀਤੇ ਆ। ਮੈਡੀਕਲ ਇਹਨਾਂ 'ਚ ਥੋੜ੍ਹੀ ਕਮੀ ਪੇਸ਼ੀ ਆਈ ਹੈ, ਉਹ ਵੀ ਦੁਬਾਰਾ ਇਹਨਾਂ ਨੂੰ ਕਰਵਾਉਣ ਲਈ ਕਹਿ ਦਿੱਤਾ ਗਿਆ ਹੈ।
ਬਾਕੀ ਅਸੀਂ ਦੇਖ ਰਹੇ ਹਾਂ ਕਿ ਕਿੱਦਾਂ ਇਹ ਕੰਪਲਾਈ ਕਰਦੇ ਆ। ਇਹ ਸਾਰਿਆਂ ਨੂੰ ਇੰਸਟਰਕਸ਼ਨ ਹੈਗੀ ਆ ਜਾਂ ਚੇਤਾਵਨੀ ਹੈਗੀ ਆ ਮੇਰੇ ਵੱਲੋਂ ਸਾਰੇ ਮੈਨੂਫੈਕਚਰਿੰਗ ਵਾਲਿਆਂ ਨੂੰ ਕਿ ਜਿਹੜੇ ਵੀ ਮਿਠਾਈ ਦਾ ਜਾਂ ਖਾਣ ਪੀਣ ਦਾ ਸਮਾਨ ਕਰਦੇ ਆ, ਬਣਾਉਂਦੇ ਆ, ਉਹ ਇਦਾਂ ਦੀਆਂ ਗਲਤੀਆਂ ਨਾ ਕਰਨ ਔਰ ਇਹਦੇ 'ਚ ਇੰਪਰੂਵਮੈਂਟ ਲਿਆਉਣ। ਜਾਲੀ ਵਾਲਾ ਦਰਵਾਜ਼ਾ ਪੱਕੇ ਤੌਰ ਤੇ ਹੋਣਾ ਚਾਹੀਦਾ ਤਾਂ ਕਿ ਮੱਖੀਆਂ ਅੰਦਰ ਨਾ ਐਂਟਰ ਕਰ ਸਕਣ। ਜਿਹੜੇ ਪੱਖੇ ਪੁੱਖੇ ਲੱਗੇ ਹੋਣੇ ਚਾਹੀਦੇ ਆ ਮੁਲਾਜ਼ਮਾਂ ਲਈ ਤਾਂ ਕਿ ਉਹ ਪਸੀਨਾ ਜਿਹੜਾ ਉਹਨਾਂ ਨੂੰ ਆ ਰਿਹਾ, ਉਹ ਪਸੀਨਾ ਵਿੱਚ ਖਾਣ ਵਾਲੀ ਚੀਜ਼ 'ਚ ਨਾ ਪਵੇ, ਠੀਕ ਹੈ। ਉਹਨਾਂ ਨੂੰ ਟੋਪੀਆਂ ਪਾਉਣੀਆਂ ਚਾਹੀਦੀਆਂ, ਉਹਨਾਂ ਨੂੰ ਗਲਵਜ਼ ਔਰ ਮਾਸਕ ਪਾਉਣੇ ਚਾਹੀਦੇ। ਕੋਈ ਵੀ ਮੁਲਾਜ਼ਮ ਜਿਹੜਾ ਫੂਡ ਦਾ ਕੰਮ ਕਰਦਾ, ਉਹਨੂੰ ਕੋਈ ਬਿਮਾਰੀ ਨਹੀਂ ਹੋਣੀ ਚਾਹੀਦੀ ਹੈ ਔਰ ਪਰਸਨਲ ਹਾਈਜੀਨ ਅੱਛੀ ਹੋਣੀ ਚਾਹੀਦੀ ਹੈ। ਔਰ ਈਵਨ ਜਿੱਥੇ ਬਣ ਰਹੀ ਹੈ, ਉੱਥੇ ਜ਼ਰੂਰ ਹਾਈਜੀਨ ਦਾ ਖਿਆਲ ਰੱਖਣਾ ਚਾਹੀਦਾ। ਫਰਸ਼ ਨਹੀਂ ਟੁੱਟਾ ਹੋਣਾ ਚਾਹੀਦਾ, ਕੰਧਾਂ ਜਿਹੜੀਆਂ ਪ੍ਰੋਪਰ ਪਲਸਤਰ ਹੋਣੀਆਂ ਚਾਹੀਦੀਆਂ ਜਾਂ ਟਾਈਲਾਂ ਲੱਗੀਆਂ ਹੋਣੀਆਂ ਚਾਹੀਦੀਆਂ। ਇਹ ਚੀਜ਼ਾਂ ਇਹਤਿਆਤ ਵਜੋਂ ਕਰਨਗੇ, ਫਿਰ ਹੀ ਅਸੀਂ ਲੋਕਾਂ ਨੂੰ ਕਹਿ ਸਕਦੇ ਹਾਂ ਕਿ ਤੁਸੀਂ ਖਾਣ ਪੀਣ ਦਾ ਸਮਾਨ ਖਾ ਸਕਦੇ ਹੋ। ਔਰ ਮੈਂ ਇਹਨਾਂ ਨੂੰ ਖਾਸ ਕਰ ਇਹ ਸਾਰੇ FBOs ਨੂੰ ਕਹਿਣਾ ਚਾਹੂੰਗਾ ਕਿ ਇਹਦੇ ਵੱਲ ਖਾਸ ਖਿਆਲ ਦਿੱਤਾ ਜਾਵੇ। ਪਰਸਨਲ ਹਾਈਜੀਨ ਔਰ ਜਿੰਨੀ ਵੀ ਜਗ੍ਹਾ ਹੈਗੀ ਹੈ, ਉੱਥੋਂ ਦੀ ਹਾਈਜੀਨ ਜ਼ਰੂਰ ਮੇਨਟੇਨ ਕੀਤੀ ਜਾਵੇ। ਉਹ ਜਿਹੜੇ ਵਰਕਰ ਹੈ, ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾਇਆ ਜਾਵੇ ਕਿ ਹਾਂ ਵੀ ਆਪਣੇ ਨਹੁੰ ਕੱਟ ਕੇ ਰੱਖਣ, ਪਖਾਨੇ ਤੋਂ ਬਾਅਦ ਜਾਂ ਕਿਸੇ ਵੀ ਚੀਜ਼ ਨੂੰ ਹੱਥ ਲਾਉਣ ਤੋਂ ਬਾਅਦ ਜਦੋਂ ਖਾਣ ਵਾਲਾ ਸਮਾਨ ਬਣਾਉਣ ਲੱਗਣ ਤੇ ਹੱਥ ਧੋ ਕੇ ਹੀ ਕੰਮ ਕਰਿਆ ਕਰਨ। ਇਹ ਤੋਂ ਇਲਾਵਾ ਮੰਨ ਲਓ ਕਿ ਕਿਸੇ ਨੂੰ ਕੋਈ ਬਿਮਾਰੀ ਹੈ ਖਾਂਸੀ ਬਲਗਮ ਦੀ, ਜ਼ੁਕਾਮ ਦੀ, ਉਸ ਬੰਦੇ ਨੂੰ ਛੁੱਟੀ ਲੈ ਕੇ ਓਨੇ ਦਿਨ ਨਹੀਂ ਆਉਣਾ ਚਾਹੀਦਾ। ਆਪਣੇ ਲਾਲਚ ਲਈ ਅਗਰ ਤੁਸੀਂ ਆਓਗੇ ਤੇ ਇਹ ਨੁਕਸਾਨ ਸਾਡੇ ਲੋਕਾਂ ਨੂੰ ਹੈ ਕਿ ਜਿਨ੍ਹਾਂ ਦੇ
ਸਾਹਿਬ ਆਏ ਆ, ਡਾਕਟਰ ਸਾਹਿਬ ਦਾ welcome ਹੈ ਜੀ। ਡਾਕਟਰ ਸੋਢੀ ਸਾਹਿਬ ਆਏ ਆ, ਡਾਕਟਰ ਭਾਟੀਆ ਜੀ ਆਏ ਆ ਸਾਡੇ ਕੋਲ, ਸਾਡੀ ਫੈਕਟਰੀ ਦੀ ਇਨਸਪੈਕਸ਼ਨ ਕਰਨ ਵਾਸਤੇ ਆਏ ਆ। ਸਰ, ਮੈਂ ਇਹੀ ਗੱਲ ਕਹਿਣਾ ਚਾਹਾਂਗਾ ਕਿ ਪਿਛਲੇ ਸਾਲ ਨਵੰਬਰ ਮਹੀਨੇ ਵੀ ਮੇਰਾ ਇੱਦਾਂ ਹੀ ਇਨਸਪੈਕਸ਼ਨ ਹੋਈ ਸੀਗੀ ਤੇ ਮੈਨੂੰ ਡਾਕਟਰ ਸਾਹਿਬ ਨੇ ਤਿੰਨ ਚਾਰ ਕਮੀਆਂ ਦੱਸੀਆਂ ਸੀਗੀਆਂ ਮੇਰੇ ਫੈਕਟਰੀ ਦੇ ਵਿੱਚ। ਉਹ ਸਰ ਮੈਂ ਸਾਰੀਆਂ ਆਪਣੇ ਵੱਲੋਂ ਕਵਰ ਕੀਤੀਆਂ ਜਿੰਨੀਆਂ ਮੇਰੇ ਕੋਲ ਹੋ ਸਕੀਆਂ। ਵਾਈਟ ਵਾਸ਼ ਦਾ ਕੰਮ ਸੀ ਸਰ, ਮੈਂ ਵਾਈਟ ਵਾਸ਼ ਵੀ ਕੀਤੀ ਹੈ। ਟਾਇਲਟ ਅੰਦਰ ਸੀਗੀ ਫੈਕਟਰੀ ਦੇ, ਉਹ ਵੀ ਸਰ ਮੈਂ ਬਾਹਰ ਕਢਾਈ ਹੈ। ਇੱਕ ਵਾਸ਼ ਬੇਸਿਨ ਦਾ ਇੰਤਜ਼ਾਮ ਕੀਤਾ ਸਰ ਮੈਂ। ਬਾਕੀ ਬੰਦਿਆਂ ਦੇ ਮੈਡੀਕਲ ਨਹੀਂ ਸੀ ਹੋਏ ਤੇ ਉਹ ਮੈਡੀਕਲ ਵੀ ਸਰ ਮੈਂ ਕਰਵਾਏ ਹੈਗੇ। ਤੇ ਬਾਕੀ ਡਾਕਟਰ ਸਾਹਿਬ ਹੁਣ ਆਏ ਆ ਤੇ ਡਾਕਟਰ ਸਾਹਿਬ ਨੇ ਦੱਸਿਆ ਕਿ ਐਪਰਨ ਵਗੈਰਾ ਬੰਦਿਆਂ ਨੇ ਨਹੀਂ ਪਾਏ ਹੋਏ ਤੇ ਗਲਵਸ ਨਹੀਂ ਪਾਏ ਹੋਏ, ਤੇ ਉਹਨਾਂ ਦਾ ਵੀ ਸਰ ਮੈਂ ਹੁਣ ਖਾਸ ਧਿਆਨ ਰੱਖਾਂਗਾ। ਬਾਕੀ ਹੋਰ ਵੀ ਡਾਕਟਰ ਸਾਹਿਬ ਨੇ ਬੋਲਿਆ ਕਿ ਫਰਸ਼ ਇੱਕ ਦੋ ਜਗ੍ਹਾ ਤੋਂ ਟੁੱਟੇ ਦਾ ਸਰ, ਉਹ ਵੀ ਮੈਂ ਉਹਦੇ ਮਾਰਬਲਾਈਜ਼ ਕਰਾਊਂਗਾ ਸਰ ਉਹਨੂੰ ਸਾਰੇ ਨੂੰ।
ਠੀਕ ਹੈ।